ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ ਨਵਾਂ ਸਾਲ 2024 ਆਰੰਭ ਹੋਣ ਦੀ ਖੁਸ਼ੀ ਵਿੱਚ 49ਵਾਂ ਮਹਾਨ ਕੀਰਤਨ ਦਰਬਾਰ ਅਤੇ 31ਵਾਂ ਸੰਤ ਸਮਾਗਮ ਸੇਵਾ ਪੰਥੀ ਗੁਰਦੁਆਰਾ ਟਿਕਾਣਾ ਸਾਹਿਬ ਵਿਖੇ ਕਰਵਾਇਆ ਗਿਆ, ਜਿਸ ਵਿੱਚ ਪੰਥ ਪ੍ਰਸਿੱਧ ਸ਼ਖਸੀਅਤਾਂ, ਕਥਾਵਾਚਕ, ਰਾਗੀ ਅਤੇ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ, ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਸੰਤ ਅੰਮ੍ਰਿਤਪਾਲ ਸਿੰਘ ਜੀ ਗੁਰਦੁਆਰਾ ਟਿਕਾਣਾ ਸਾਹਿਬ ਨੇ ਸੰਗਤ ਨੂੰ ਨਵੇਂ ਸਾਲ ਦੀ ਵਧਾਈ ਦਿੱਤੀ। ਇਸ ਮੌਕੇ Chardikla Time TV ਦੇ ਦਿੱਲੀ ਤੋਂ ਡਾਇਰੈਕਟਰ ਅੰਮ੍ਰਿਤਪਾਲ ਸਿੰਘ ਵੀ ਮੌਜੂਦ ਰਹੇ।
ਸਮੂਹ ਗੁਰੂ ਨਾਨਕ ਨਾਮ ਲੇਵਾ ਪਰਮੇਸ਼ਰ ਦੇ ਪਿਆਰਿਆਂ ਨੂੰ ਜੋ ਸੰਨ 2024 ਆਰੰਭ ਹੋਇਆ ਹੈ, ਇਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਗਰੀਬ ਨਵਾਜ ਮਿਹਰਾਂ ਕਰਨ, ਇਹ 2024 ਈਸਵੀ ਵਿੱਚ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਰੇ ਸੁਖੀ ਵਸਣ, ਸਾਰੇ ਪਾਸੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਗਤ ਜਲੰਦੇ ਦੀ ਰੱਖਿਆ ਹੋਵੇ ਔਰ ਅਸੀਂ ਗੁਰੂ ਸਾਹਿਬ ਜੀ ਦੇ ਆਦੇਸ਼ਾਂ ਤੇ ਚੱਲ ਸਕੀਏ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। Chardikla Time TV ਵਾਲੇ ਗੁਰੂ ਪਿਆਰੇ ਜੋ ਇਹ ਉਪਰਾਲਾ ਕਰ ਰਹੇ ਹਨ, ਇਹਨਾਂ ਨੂੰ ਵੀ, ਸਾਰੇ ਸਟਾਫ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਪ੍ਰਕਿਰਤੀ ਦਾ ਜੋ ਵਿਧਾਨ ਹੈ, ਹਰ ਦਿਨ ਜ਼ਿੰਦਗੀ ਦਾ ਨਵਾਂ ਦਿਨ ਹੈ, ਪਰ ਸਮੇਂ ਦੀ ਵੰਡ ਦੇ ਅਨੁਸਾਰ ਜੋ ਅਸੀਂ ਈਸਵੀ ਸੰਨ ਦੀ ਆਰੰਭਤਾ ਅੱਜ ਹੋਈ ਹੈ, ਬੜੀ ਖੁਸ਼ੀ ਹੈ ਵੀ ਸੰਗਤਾਂ ਨੇ ਗੁਰੂ ਦੀ ਹਜ਼ੂਰੀ 'ਚ ਕੀਰਤਨ ਕਰਦਿਆਂ, ਬਾਣੀ ਪੜ੍ਹਦਿਆਂ, ਵਾਹਿਗੁਰੂ ਵਾਹਿਗੁਰੂ ਜਪਦਿਆਂ ਜ਼ਿੰਦਗੀ ਦੀਆਂ ਘੜੀਆਂ ਨੂੰ ਗੁਜ਼ਾਰਿਆ ਤੇ ਆਉਣ ਵਾਲੀਆਂ ਘੜੀਆਂ ਨੂੰ ਖੁਸ਼ਾਮਦੀਦ ਕਿਹਾ। ਸੋ ਇਹੀ ਅਰਦਾਸ ਹੈ ਕਿ ਹਰ ਘੜੀ ਚੰਗੇ ਗੁਣਾਂ 'ਚ ਗੁਜ਼ਰੇ, ਰੱਬੀ ਯਾਦ ਵਿੱਚ ਗੁਜ਼ਰੇ, ਸੇਵਾ ਵਿੱਚ ਗੁਜ਼ਰੇ, ਪਰਉਪਕਾਰ ਵਿੱਚ ਗੁਜ਼ਰੇ, ਚੰਗਾ ਬੋਲਦਿਆਂ ਗੁਜ਼ਰੇ, ਚੰਗਾ ਤੱਕਦਿਆਂ ਗੁਜ਼ਰੇ। ਇਹੀ ਇੱਕ ਸਾਧਨ ਹੈ ਜੇ ਜ਼ਿੰਦਗੀ ਨੂੰ ਸਫਲ ਕਰਨਾ ਹੈ। ਇੱਕੋ ਹੀ ਨੁਕਤਾ ਹੈ ਕਿ ਦਿਨ ਦੇ ਚਾਨਣ ਵਿੱਚ ਉਹ ਕੁਝ ਕਰੀਏ ਜਿਹਦੇ ਨਾਲ ਸਾਡਾ ਰਾਤ ਦਾ ਚੈਨ ਹਰਾਮ ਨਾ ਹੋਵੇ, ਰਾਤ ਦੇ ਹਨੇਰੇ 'ਚ ਉਹ ਨਾ ਕਰੀਏ ਜਿਹਦੇ ਨਾਲ ਸਾਨੂੰ ਦਿਨੇ ਮੂੰਹ ਦਿਖਾਉਣਾ ਔਖਾ ਹੋ ਜਾਏ। ਸੋ ਇਹ ਦੋ ਨੁਕਤੇ ਜਦੋਂ ਅਸੀਂ ਪੱਲੇ 'ਚ ਬੰਨਾਂਗੇ, ਜ਼ਿੰਦਗੀ ਦੀਆਂ ਘੜੀਆਂ ਸਫਲ ਹੋਣਗੀਆਂ, ਭਵਿੱਖ ਸਕਾਰਤ ਹੋਏਗਾ। ਸੋ ਅੱਜ ਬਹੁਤ ਵੱਡੀ ਲੋੜ ਹੈ ਕਿ ਸਾਡੀ ਨੌਜਵਾਨੀ, ਸਾਡੇ ਬੱਚੇ ਉਹ ਸਦ ਗੁਣਾਂ ਦੇ, ਨੈਤਿਕ ਗੁਣਾਂ ਦੇ, ਦੈਵੀ ਗੁਣਾਂ ਦੇ ਧਾਰਨੀ ਬਣਨ, ਤਾਂ ਕਿ ਜ਼ਿੰਦਗੀ ਵਿਕਾਰਾਂ ਤੋਂ ਬਚ ਸਕੇ, ਨਸ਼ਿਆਂ ਤੋਂ ਬਚ ਸਕੇ, ਚੰਗੀ ਸੋਹਬਤ ਮਿਲੇ, ਚੰਗੀ ਸੰਗਤ ਮਿਲੇ। ਉਹਦੇ ਵਾਸਤੇ ਇਹ ਈਸਵੀ ਸੰਨ ਦੀ ਆਰੰਭਤਾ ਜਿਹੜੀ ਆ ਉਹ ਗੁਰੂ ਦੀ ਹਜ਼ੂਰੀ 'ਚ ਹੋਈ ਹੈ। ਸਾਰਿਆਂ ਨੂੰ ਗੁਰੂ ਸਾਹਿਬ ਖੁਸ਼ੀਆਂ ਬਖਸ਼ਣ ਜੀ।